ਸਾਰਾ ਵਿਕਾਸ ਰੋਸ਼ਨੀ ਦੇ ਚ ਆਉਂਦਾ ਹੈ, ਹਨੇਰੇ ਦੇ ਚ ਨਹੀਂ ਹੁੰਦਾ। ਸਾਰਾ ਧਾਰਮਿਕ ਵਿਕਾਸ ਗਿਆਨ ਦੇ ਚ ਆਉਂਦਾ ਹੈ, ਅਗਿਆਨ ਦੇ ਚ ਨਹੀਂ ਹੁੰਦਾ। ਹੁਣ ਸੁਣ ਲਓ ਕਬੀਰ ਦਾ ਬੋਲ, ਪਾਪ ਪੁੰਨ ਦੋਇ ਏਕ ਸਮਾਨ, ਨਿਜ ਗੁਣ ਪਾਰਸ ਤਜੋ ਗੁਣ ਆਨ। ਪਾਪ ਤੇ ਪੁੰਨ ਦੋਵੇਂ ਇੱਕੋ ਹੀ ਨੇ, ਇੱਕੋ ਹੀ। ਹੱਦ ਹੋ ਗਈ, ਫਿਰ ਪੁੰਨ ਕਿਉਂ ਕਰੀਏ? ਇਹ ਕੋਈ ਮਾਮੂਲੀ ਪੁਰਸ਼ ਨਹੀਂ ਕਹਿ ਰਿਹਾ, ਕਬੀਰ ਕਹਿ ਰਿਹਾ। ਪਾਪ ਪੁੰਨ ਦੋਏ ਏਕ ਸਮਾਨ ਕਹਿੰਦੇ ਨੇ ਬਰਾਬਰ, ਦੋਵੇਂ ਬਰਾਬਰ। ਪੁੰਨ ਬਹੁਤ ਵੱਡਾ ਹੈ ਜੀ, ਪਾਪ ਬਹੁਤ ਨੀਵਾਂ ਹੈ, ਕਹਿੰਦੇ ਨਹੀਂ ਦੋਵੇਂ ਬਰਾਬਰ ਨੇ। ਹੱਦ ਹੋ ਗਈ, ਇੱਕ ਸੰਤ ਕਹਿ ਰਿਹਾ। ਵਕਤ ਦਾ ਸਿਰਮੌਰ, ਭਗਤਾਂ ਦੇ ਚੋਂ ਸਿਰਮੌਰ ਦਾਰਸ਼ਨਿਕ ਫਿਲਾਸਫਰ, ਸਿਆਣਾ ਪੁਰਸ਼ ਐਸਾ ਕਹਿ ਰਿਹਾ, ਪਾਪ ਪੁੰਨ ਦੋਏ ਏਕ ਸਮਾਨ। ਇਸਲਾਮ ਨੇ, ਯਹੂਦੀਆਂ, ਪਾਰਸੀਆਂ ਨੇ, ਈਸਾਈਆਂ ਨੇ, ਪਤਾ ਹੈ ਦੁੱਖ ਦਾ ਕਾਰਨ ਕੀ ਦੱਸਿਆ ਹੈ? ਪਾਪ। ਤੇ ਪਾਪ ਕੀ ਹੁੰਦਾ ਹੈ? ਕਿਸ ਨੂੰ ਪਾਪ ਆਖੋਗੇ? ਉਹ ਕਰਮ ਜਿਸ ਨਾਲ ਕਿਸੇ ਨੂੰ ਚੋਟ ਪਹੁੰਚੇ, ਪਾਪ ਹੈ। ਕਿਸੇ ਦੇ ਦਿਲ ਨੂੰ ਚੋਟ ਪਹੁੰਚੇ, ਕਿਸੇ ਦੀ ਜਿਸਮ ਨੂੰ, ਜਾਨ ਨੂੰ ਚੋਟ ਪਹੁੰਚੇ ਜਾਂ ਕਿਸੇ ਦੇ ਮਾਲ ਨੂੰ ਚੋਟ ਪਹੁੰਚੇ। ਮੈਂ ਅਕਸਰ ਅਰਜ਼ ਕਰਦਾ ਹੁੰਦਾ, ਖਤਰਾ ਸਿਰਫ ਤਿੰਨ ਥਾਂ ਤੇ ਹੁੰਦਾ ਹੈ: ਜਾਨ ਨੂੰ ਖਤਰਾ, ਮਾਲ ਨੂੰ ਖਤਰਾ, ਇੱਜ਼ਤ ਆਬਰੂ ਨੂੰ ਖਤਰਾ। ਹੋਰ ਕੀ ਖਤਰਾ ਹੁੰਦਾ ਹੈ? ਇਸ ਤੋਂ ਇਲਾਵਾ ਕੋਈ ਖਤਰਾ ਹੁੰਦਾ ਹੈ? ਅਗਰ ਕੋਈ ਮਨੁੱਖ ਕਹਿ ਦੇ ਮੈਂ ਖਤਰੇ 'ਚ ਹਾਂ, ਜਾਨ ਨੂੰ ਖਤਰਾ ਹੋਵੇਗਾ, ਜਾਨ ਨੂੰ ਖਤਰਾ ਨਹੀਂ ਤੇ ਮਾਲ ਨੂੰ ਖਤਰਾ ਹੋਵੇਗਾ, ਤੇ ਜੇ ਮਾਲ ਨੂੰ ਖਤਰਾ ਨਹੀਂ ਤੇ ਇੱਜ਼ਤ ਆਬਰੂ ਅਸਮਤ ਨੂੰ ਖਤਰਾ ਹੋਵੇ। ਹੋਰ ਕੀ ਖਤਰਾ ਹੁੰਦਾ ਹੈ? ਕੋਈ ਕਿਸੇ ਦੀ ਜਾਨ ਲਈ ਖਤਰਾ ਹੈ, ਕੋਈ ਕਿਸੇ ਦੇ ਮਾਲ ਲਈ ਖਤਰਾ ਹੈ, ਕੋਈ ਕਿਸੇ ਦੀ ਇੱਜ਼ਤ ਆਬਰੂ ਲਈ ਖਤਰਾ ਹੈ, ਬਣ ਗਿਆ ਹੈ, ਪਾਪ ਹੈ, ਪਾਪ ਹੈ। ਪਾਪੀ ਐਸਾ ਕਰਦਾ, ਪਾਪ ਹੈ। ਔਰ ਹੱਦ ਹੋ ਗਈ, ਕੋਈ ਦਾਨ ਕਰ ਰਿਹਾ ਹੈ, ਪੁੰਨ ਕਰ ਰਿਹਾ ਹੈ, ਬਾਣੀ ਪੜ੍ਹ ਰਿਹਾ ਹੈ, ਮੰਦਰ ਮਸਜਿਦ ਗੁਰਦੁਆਰੇ ਜਾ ਰਿਹਾ ਹੈ, ਤੇ ਕਬੀਰ ਕਹਿੰਦੇ ਨੇ ਪਾਪ ਪੁੰਨ ਦੋਏ ਇੱਕ ਬਰਾਬਰ ਹੀ ਨੇ, ਬਰਾਬਰ ਹੀ ਨੇ। ਹੈਰਾਨਗੀ ਹੈ। ਅਗਰ ਇਸ ਦੀ ਗਹਿਰਾਈ 'ਚ ਨਹੀਂ ਜਾਓਗੇ ਤਾਂ ਫਿਰ ਕਬੀਰ ਨਾਲ ਸੰਬੰਧ ਜੋੜਨਾ ਔਖਾ ਹੋ ਜਾਏਗਾ। ਪਾਪ ਪੁੰਨ ਦੋਏ ਏਕ ਸਮਾਨ। ਮਨੁੱਖ ਪਾਪ ਕਿਉਂ ਕਰਦਾ ਹੈ?
ਦੁੱਖ ਪਾਪ ਤੋਂ ਪੈਦਾ ਹੁੰਦਾ ਹੈ। ਦੁੱਖ ਮਨੁੱਖ ਦੀ ਮੰਗ ਨਹੀਂ ਹੈ, ਦੁੱਖ ਮਨੁੱਖ ਦੀ ਲੋੜ ਨਹੀਂ ਹੈ, ਦੁੱਖ ਮਨੁੱਖ ਦੀ ਚਾਹਤ ਨਹੀਂ ਹੈ। ਤੇ ਜੇ ਪਾਪ ਤੋਂ ਹੀ ਦੁੱਖ ਪੈਦਾ ਹੁੰਦਾ ਹੈ, ਜੋ ਇਸਲਾਮ ਕਹਿੰਦਾ ਹੈ, ਈਸਾਈਅਤ ਕਹਿੰਦੀ ਹੈ, ਤਾਂ ਫਿਰ ਮਨੁੱਖ ਕਿਉਂ ਕਰਦਾ ਹੈ ਪਾਪ? ਕਿਉਂਕਿ ਮਨੁੱਖ ਦੀ ਦੁੱਖ ਤੇ ਮੰਗ ਨਹੀਂ ਹੈ, ਫਿਰ ਇਹ ਬੀਜ ਕਿਉਂ ਬੋਂਦਾ ਹੈ? ਇਸ ਵਾਸਤੇ ਭਾਰਤ ਦੇ ਚਾਰੇ ਧਰਮ, ਸਨਾਤਨ ਮਤ, ਜੈਨ ਮਤ, ਬੌਧ ਮਤ, ਸਿੱਖ ਮਤ, ਦੁੱਖ ਦਾ ਕਾਰਨ ਪਾਪ ਨਹੀਂ ਮੰਨਦਾ, ਅਗਿਆਨ। ਮਨੁੱਖ ਦੂਜੇ ਨੂੰ ਇਸ ਵਾਸਤੇ ਚੋਟ ਪਹੁੰਚਾਉਂਦਾ ਹੈ, ਇਹ ਸੋਚ ਕੇ ਮੈਂ ਦੂਜੇ ਨੂੰ ਚੋਟ ਪਹੁੰਚਾ ਰਿਹਾ। ਅਗਿਆਨੀ ਹੈ, ਇਹਨੂੰ ਪਤਾ ਨਹੀਂ ਦੂਜੇ ਨੂੰ ਪਹੁੰਚਾਈ ਹੋਈ ਚੋਟ ਕਈ ਗੁਣਾ ਵੱਧ ਵਾਪਸ ਆਏਗੀ, ਤੈਨੂੰ ਲੱਗੇਗੀ। ਦਿੱਤਾ ਲਈਏ ਆਪਣਾ, ਅਣ ਦਿੱਤੇ ਕਿਛ ਹੱਥ। ਤੂੰ ਕਿਸੇ ਦੀ ਪੱਗ ਲਾਈ ਹੈ, ਯਾਦ ਰੱਖ ਤੇਰੇ ਸਿਰ ਤੇ ਨਹੀਂ ਰਹਿਣੀ। ਤੂੰ ਕਿਸੇ ਦੇ ਰਸਤੇ 'ਚ ਕੰਡੇ ਵਿਛਾਏ ਨੇ, ਤੇਰੇ ਰਸਤੇ 'ਚ ਵੀ ਰੋੜੇ ਹੀ ਰੋੜੇ। ਰੱਬੀ ਨਹੀਂ, ਕੋਈ ਮਨੁੱਖ ਨਹੀਂ ਚਾਹੁੰਦਾ ਮੇਰੇ ਰਸਤੇ 'ਚ ਰੋੜੇ ਹੋ, ਕੋਈ ਮਨੁੱਖ ਨਹੀਂ ਚਾਹੁੰਦਾ ਮੇਰੀ ਪੱਗ ਲਵੇ, ਪਰ ਅਗਿਆਨ ਅਗਿਆਨ ਵਸ ਹੋ ਕੇ ਦੂਜੇ ਦੀ ਪੱਗ ਲਾਉਂਦਾ, ਪਰ ਕੌਣ ਦੱਸੇ ਦੂਜੇ ਦੀ ਨਹੀਂ ਲਾ ਰਿਹਾ, ਆਪਣੀ ਲਾ ਰਿਹਾ। ਦੂਜੇ ਦੇ ਰਸਤੇ ਦੇ ਵਿੱਚ ਕੰਡੇ ਨਹੀਂ ਵਿਛਾ ਰਿਹਾ, ਆਪਣੇ ਰਸਤੇ ਦੇ ਵਿੱਚ ਰੋੜੇ ਵਿਛਾ। ਪਰ ਅਗਿਆਨ ਅਗਿਆਨ ਕਰਕੇ ਮਨੁੱਖ ਪਾਪ ਕਰਦਾ ਹੈ, ਪਾਪ ਦੇ ਚੋਂ ਦੁੱਖ ਪੈਦਾ ਹੁੰਦਾ ਹੈ। ਦੁੱਖ ਦਾ ਬੀਜ ਪਾਪ ਨਹੀਂ ਹੈ, ਦੁੱਖ ਦਾ ਬੀਜ ਅਗਿਆਨ। ਅਗਿਆਨ ਤੋਂ ਪਾਪ, ਪਾਪ ਤੋਂ ਦੁੱਖ। ਅਗਿਆਨ ਤੋਂ ਪਾਪ ਦਾ ਬੂਟਾ ਪੈਦਾ ਹੁੰਦਾ ਹੈ ਤੇ ਪਾਪ ਦੇ ਬੂਟੇ ਨੂੰ ਦੁੱਖਾਂ ਦੇ ਫਲ ਲੱਗਦੇ। ਪਾਪ ਮਨੁੱਖ ਅਗਿਆਨ ਕਰਕੇ ਕਰਦਾ। ਤੇ ਜੇ ਅਗਿਆਨ ਕਰਕੇ ਹੀ ਬਾਣੀ ਪੜ੍ਹ ਰਿਹਾ ਹੈ, ਅਗਿਆਨ ਕਰਕੇ ਹੀ ਸੇਵਾ ਕਰ ਰਿਹਾ ਹੈ ਗੁਰਦੁਆਰੇ ਦੀ, ਕਿਸੇ ਪ੍ਰਕਾਰ ਦੀ ਲੰਗਰ ਦੀ ਸੇਵਾ ਕਰ ਰਿਹਾ ਹੈ, ਜੋੜਿਆਂ ਦੀ ਸੇਵਾ ਕਰ ਰਿਹਾ ਹੈ, ਪ੍ਰਬੰਧਕੀ ਦੀ ਸੇਵਾ ਕਰ ਰਿਹਾ ਹੈ, ਅਗਿਆਨ ਕਰਕੇ ਪਾਠ ਕਰਕੇ, ਅਗਿਆਨ ਕਰਕੇ ਕਥਾ ਕੀਰਤਨ ਕਰ ਰਿਹਾ ਹੈ, ਪਤਾ ਨਹੀਂ ਬਰਦਾਸ਼ਤ ਕਰੋਗੇ ਕਿ ਨਹੀਂ। ਪਾਪ ਪੁੰਨ ਦੋਏ ਏਕ ਸਮਾਨ, ਪਾਪ ਤੇ ਇਹ ਪੁੰਨ ਦੋਵੇਂ ਇੱਕੋ ਕੁਛ, ਕਿਉਂਕਿ ਮੂਲ ਬੁਨਿਆਦ ਤੇ ਥੱਲੇ ਅਗਿਆਨ ਹੈ। ਅਗਿਆਨ ਕਰਕੇ ਜਦ ਪੁੰਨ ਕੀਤਾ ਜਾਂਦਾ, ਉਸ ਪੁੰਨ ਦੇ ਚੋਂ ਹੰਕਾਰ ਪੈਦਾ ਹੁੰਦਾ ਹੈ, ਨਿਰੰਕਾਰ ਨਹੀਂ ਪੈਦਾ ਹੁੰਦਾ। ਅਹੰਕਾਰ ਕਰਕੇ ਜਦ ਪੁੰਨ ਕੀਤਾ ਜਾਂਦਾ, ਉਹਦੇ 'ਚ ਦੁਸ਼ਮਣੀ ਦੇ ਜਜ਼ਬੇ ਜਨਮ ਲੈਂਦੇ ਨੇ, ਨਿਰਵੈਰਤਾ ਨਹੀਂ ਪੈਦਾ ਹੁੰਦਾ, ਨਹੀਂ ਪੈਦਾ। ਅਗਿਆਨ ਕਰਕੇ ਜਦ ਕੋਈ ਲੰਗਰ ਦੀ ਸੇਵਾ ਕਰਦਾ ਹੈ, ਗੁਰਦੁਆਰੇ ਦੀ ਸੇਵਾ ਕਰਦਾ ਹੈ ਜਾਂ ਪ੍ਰਬੰਧਕੀ ਢਾਂਚੇ ਦੇ 'ਚ ਆਉਂਦਾ ਹੈ, ਇਸ ਸੇਵਾ ਦੇ ਵਿੱਚ ਫੋਕਾ ਹੰਕਾਰ ਪੈਦਾ ਹੁੰਦਾ ਹੈ, ਕਰਤਾਰ ਨਹੀਂ ਪੈਦਾ ਹੁੰਦਾ। ਅਗਿਆਨ। ਪਾਪ ਪੁੰਨ ਦੋਏ ਏਕ ਸਮਾਨ, ਇੱਕੋ ਕੁਛ ਹੈ।
ਪਾਪੀ ਦਾ ਪਾਪ ਅਗਿਆਨਤਾ ਅਗਿਆਨਤਾ ਤੇ ਖੜਾ ਹੈ, ਪੁੰਨੀ ਦਾ ਪੁੰਨ ਅਗਿਆਨ ਤੇ ਖੜਾ ਹੈ। ਪਾਪ ਪੁੰਨ ਦੋਏ ਏਕ ਸਮਾਨ। ਇਸ ਤਰ੍ਹਾਂ ਦੇ ਪੁੰਨ ਕਰਨ ਵਾਲੇ ਮੈਂ ਚਾਲੀ ਚਾਲੀ ਸਾਲ ਤੋਂ ਦੇਖੇ ਨੇ, ਕੁਛ ਵੀ ਨਹੀਂ ਹੈ। ਕ੍ਰੋਧੀ ਦੇ ਕ੍ਰੋਧੀ ਨੇ, ਬੇਈਮਾਨ ਦੇ ਬੇਈਮਾਨ ਨੇ, ਹੰਕਾਰੀ ਦੇ ਹੰਕਾਰੀ ਨੇ, ਦੁਸ਼ਟ ਦੇ ਦੁਸ਼ਟ ਨੇ, ਕੁਛ ਵੀ ਨਹੀਂ, ਕੁਛ ਵੀ ਨਹੀਂ। ਪਾਪ ਪੁੰਨ ਦੋਏ ਏਕ ਸਮਾਨ। ਰਾਤ ਮੈਂ ਅਰਜ਼ ਕੀਤੀ ਸੀ, ਪਰਮਾਤਮਾ ਕਰਮ ਕ੍ਰਿਤ ਨੂੰ ਨਹੀਂ ਦੇਖਦਾ, ਕਰਮ ਵਿਚਾਰ ਨੂੰ ਦੇਖਦਾ ਹੈ। ਪਰਮਾਤਮਾ ਇਹ ਨਹੀਂ ਦੇਖਦਾ ਮੈਂ ਕੀਤਾ ਕੀ ਹੈ, ਪਰਮਾਤਮਾ ਇਹ ਦੇਖਦਾ ਮੈਂ ਸੋਚਿਆ ਕੀ ਹੈ। ਪਰਮਾਤਮਾ ਮੇਰੀ ਕਰਨੀ ਨਹੀਂ ਦੇਖਦਾ, ਪਰਮਾਤਮਾ ਮੇਰੀ ਸੋਚਣੀ ਦੇਖਦਾ ਹੈ। ਜਿਸ ਕਰਮ ਨਾਲ ਮੇਰੀ ਸੋਚਣੀ ਨਹੀਂ, ਜਿਸ ਕਰਮ ਨਾਲ ਮੇਰੇ ਵਿਚਾਰ ਨਹੀਂ, ਜਿਸ ਕਰਮ ਨਾਲ ਮੇਰਾ ਹਿਰਦਾ ਨਹੀਂ, ਉਸ ਕਰਮ ਦੇ ਅੰਦਰ ਸੰਸਕਾਰ ਨਹੀਂ ਬਣਦੇ, ਨਹੀਂ ਬਣਦੇ। ਉਹ ਕਰਮ ਕੇਵਲ ਕਰਮ ਕਾਂਡ ਬਣ ਜਾਂਦਾ ਹੈ। ਸਰੀਰ ਨਾਸ ਹੋਇਆ, ਉਹ ਕਰਮ ਵੀ ਨਾਸ ਹੋ ਗਿਆ, ਕੁਛ ਵੀ ਨਹੀਂ, ਕੁਛ ਵੀ ਨਹੀਂ। ਪਰ ਜੋ ਮੈਂ ਕਰਮ ਕੀਤਾ ਉਹਦੇ 'ਚ ਮੇਰਾ ਮਨ ਹੈ। ਇਹ ਕਰਮ ਮੇਰੇ ਤਨ ਦੇ ਖਤਮ ਹੋਣ ਦੇ ਨਾਲ ਖਤਮ ਨਹੀਂ ਹੋਏਗਾ, ਮੇਰੇ ਮਨ ਦਾ ਹਿੱਸਾ ਬਣ ਗਿਆ। ਮਨ ਸੂਖਸ਼ਮ ਸਰੀਰ ਹੈ, ਚਿਤਾ ਤੇ ਤਨ ਨੂੰ ਜਲਾਇਆ ਜਾ ਸਕਦਾ ਹੈ, ਮਨ ਨੂੰ ਨਹੀਂ। ਕਬਰ ਦੇ ਵਿੱਚ ਤਨ ਨੂੰ ਪਾਇਆ ਜਾ ਸਕਦਾ ਹੈ, ਮਨ ਨੂੰ ਨਹੀਂ, ਸੂਖਸ਼ਮ ਸਰੀਰ ਨੂੰ ਨਹੀਂ। ਉਹ ਸਾਰਾ ਕੀਤਾ ਹੋਇਆ ਸੂਖਸ਼ਮ ਸਰੀਰ ਦਾ ਹਿੱਸਾ ਬਣ ਜਾਂਦਾ ਹੈ, ਉਸੇ ਨੂੰ ਕਹਿੰਦੇ ਨੇ ਚਿੱਤਰ ਗੁਪਤ। ਇਹ ਤਨ ਪ੍ਰਗਟ ਚਿੱਤਰ ਹੈ, ਮੈਂ ਤੁਹਾਨੂੰ ਦੇਖ ਲਿਆ, ਤੁਸੀਂ ਮੈਨੂੰ ਦੇਖ ਲਿਆ, ਪਰ ਮੇਰਾ ਮਨ ਉਹ ਤੇ ਚਿੱਤਰ ਗੁਪਤ ਹੈ। ਤੁਹਾਨੂੰ ਕੀ ਪਤਾ ਮੇਰਾ ਇਹ ਗੁਪਤ ਚਿੱਤਰ ਕੀ ਹੈ? ਤੇ ਗੁਪਤ ਹੈ, ਪਰਮਾਤਮਾ ਨੇ ਗੁਪਤ ਰੱਖਿਆ। ਤੇ ਮੈਨੂੰ ਕੀ ਪਤਾ ਤੁਹਾਡਾ ਇਹ ਚਿੱਤਰ ਗੁਪਤ ਕੀ ਹੈ? ਪਰਮਾਤਮਾ ਇਸ ਪ੍ਰਗਟ ਚਿੱਤਰ ਦੇ ਮੁਤਾਬਕ ਫੈਸਲਾ ਨਹੀਂ ਕਰਦਾ, ਚਿੱਤਰ ਗੁਪਤ ਦੇ ਮੁਤਾਬਕ ਫੈਸਲਾ ਕਰਦਾ। ਚਿੱਤਰ ਗੁਪਤ ਜਬ ਲੇਖਾ ਮੰਗੇ, ਜਦ ਇਸ ਚਿੱਤਰ ਗੁਪਤ ਨੇ ਲੇਖਾ ਪੇਸ਼ ਕਰ ਦੇਣਾ ਹੈ, ਸਾਰੀ ਲਿਖਤ ਸਾਹਮਣੇ ਆ ਜਾਂਦੀ। ਜੋ ਕੁਝ ਮਨ ਕਰਕੇ ਕੀਤਾ ਜਾਂਦਾ ਹੈ, ਨਾਸ ਨਹੀਂ ਹੁੰਦਾ, ਮਨ ਦਾ ਹਿੱਸਾ ਬਣਦਾ ਹੈ। ਮੈਂ ਦੁਹਰਾ ਦਿਆਂ, ਜਿਹੜੀ ਭੋਜਨ ਦੀ ਬੁਰਕੀ ਕੰਠ ਤੋਂ ਚੱਲ ਥੱਲੇ ਚਲੀ ਗਈ ਹੈ, ਸਰੀਰ ਦਾ ਹਿੱਸਾ ਬਣੇਗੀ, ਮਾਸ ਬਣੇਗੀ, ਚਰਬੀ ਬਣੇਗੀ, ਖੂਨ ਬਣੇਗੀ, ਕੁਛ ਨਾ ਕੁਛ ਤੇ ਬਣੇਗੀ। ਜਿਹੜਾ ਕਰਮ ਮੈਂ ਮਨ ਕਰਕੇ ਕੀਤਾ, ਮੇਰੇ ਮਨ ਦਾ ਹਿੱਸਾ ਬਣ ਗਿਆ, ਸੰਸਕਾਰ ਬਣ ਗਿਆ। ਅਕਸਰ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ, ਜਿਤਨੀਆਂ ਬੁਰਾਈਆਂ ਮਨੁੱਖ ਕਰਦਾ ਹੈ, ਮਨ ਕਰਕੇ ਕਰਦਾ ਹੈ। ਬੁਰਾਈਆਂ ਸਾਰੀਆਂ ਦੀਆਂ ਸਾਰੀਆਂ ਮਨ ਦਾ ਹਿੱਸਾ ਬਣ ਜਾਂਦੀਆਂ। ਅਕਸਰ ਜਦ ਨਾਮ ਜਪਦਾ, ਮਨ ਕਰਕੇ ਨਹੀਂ ਜਪਦਾ। ਮਨ ਕਰ ਕਬਹੂ ਨਾ ਹਰ ਗੁਣ ਗਾਇਆ, ਤੋ ਪ੍ਰਭੂ ਦਾ ਨਾਮ ਮਨ ਦਾ ਹਿੱਸਾ ਨਹੀਂ ਬਣਦਾ। ਰੋਜ਼ ਰੋਜ਼ ਕ੍ਰਿਤ ਚੰਗੀ ਹੁੰਦੀ ਜਾ ਰਹੀ ਹੈ, ਭਗਵਾਨ ਦੀ ਤਰ੍ਹਾਂ ਦਿਖਾਈ ਦਿੰਦਾ ਹੈ। ਰੋਜ਼ ਰੋਜ਼ ਨੀਅਤ ਮਾੜੀ ਹੁੰਦੀ ਜਾ ਰਹੀ, ਅੰਦਰੋਂ ਸ਼ੈਤਾਨ ਬਣਦਾ ਜਾ ਰਿਹਾ। ਪਰਮਾਤਮਾ ਦੇ ਸਾਹਮਣੇ ਜਦ ਚਿੱਤਰ ਗੁਪਤ ਪੇਸ਼ ਆਉਂਦਾ ਹੈ, ਇਨਸਾਨ ਦਾ ਨਹੀਂ, ਸ਼ੈਤਾਨ ਦਾ।
ਇਹ ਮੈਂ ਅਰਜ਼ ਕਰਦੇ ਹਾਂ, ਪਰਮਾਤਮਾ ਕ੍ਰਿਤ ਨਹੀਂ ਦੇਖਦਾ, ਨੀਅਤ ਦੇਖਦਾ, ਕਿਰਦਾਰ ਨਹੀਂ ਦੇਖਦਾ, ਵਿਚਾਰ ਦੇਖਦਾ, ਪ੍ਰਗਟ ਚਿੱਤਰ ਨੂੰ ਨਹੀਂ ਦੇਖਦਾ, ਗੁਪਤ ਚਿੱਤਰ ਨੂੰ ਦੇਖਦਾ। ਤੋ ਮੈਂ ਅਰਜ਼ ਕਰ ਰਿਹਾ ਸੀ, ਦੋ ਦੂਰੀਆਂ ਪਰਮਾਤਮਾ ਤੇ ਲਾਗੂ ਹੁੰਦੀਆਂ ਨੇ। ਹੇ ਪ੍ਰਭੂ, ਤੂੰ ਮੇਰੀ ਸਮਝ ਤੋਂ ਦੂਰ ਹੈ, ਨਾ ਸਮਝੀ ਨਾ ਸਮਝੀ, ਅਗਿਆਨ ਤੇ ਅੰਧੇਰਾ ਹੈ। ਅੰਧੇਰਾ ਦੋ ਕਾਰਨਾਂ ਕਰਕੇ ਹੋ ਸਕਦਾ ਹੈ। ਬੜੇ ਧਿਆਨ ਨਾਲ ਸੁਣਨਾ, ਤੁਸੀਂ ਪੜ੍ਹੇ ਲਿਖੇ ਹੋ, ਸਿਆਣੇ, ਬਲਕਿ ਸਾਰੀ ਦੁਨੀਆ ਮੈਂ ਘੁੰਮਿਆ, ਕੈਨੇਡਾ ਜੈਸੇ ਸਿਆਣੇ ਤੇ ਕਿਧਰੇ ਵੀ ਨਹੀਂ ਮਿਲੇ, ਖਾਸ ਕਰਕੇ ਵੈਨਕੂਵਰ ਜੈਸੇ। ਇਸ ਵਾਸਤੇ ਥੋੜ੍ਹਾ ਮੈਨੂੰ ਸੋਚ ਕੇ ਕਹਿਣਾ, ਬੜੇ ਸਿਆਣੇ। ਬਾਤ ਨੂੰ ਬਤੰਗੜ ਕਿਵੇਂ ਬਣਾਉਣਾ ਹੈ, ਬਾਲ ਦੀ ਖੱਲ ਕਿਵੇਂ ਲਾਣੀ ਹੈ, ਯਕੀਨ ਜਾਣੋ ਮੈਂ ਵੀ ਇੱਥੋਂ ਹੀ ਸਿੱਖਿਆ, ਮੈਨੂੰ ਉਂਝ ਨਹੀਂ ਆਉਂਦਾ ਸੀ ਕੁਛ। ਇਹ ਵੀ ਅਰਜ਼ ਕਰ, ਇਹ ਵੀ ਅਰਜ਼ ਕਰ, ਹਕੀਕਤ ਹੈ, ਸਚਾਈ ਹੈ ਬਹੁਤ। ਅਗਿਆਨ ਅੰਧੇਰੇ ਸੂਝਸ ਨਾਹੀ, ਬੌੜ ਬੌੜ ਭਰਮਾਤਾ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਇਹ ਕੀਮਤੀ ਬੋਲ, ਜਿਨ੍ਹਾਂ ਨੂੰ ਦਿਨ ਦੇ ਸਮੇਂ ਦਾਸ ਤੁਹਾਡੇ ਸਾਹਮਣੇ ਜੋ ਹੈ ਚਲਾ ਰਿਹਾ, ਬੜੀ ਅਗੰਮੀ ਵਿਚਾਰ ਰੱਖਦਾ ਹੈ। ਅਗੰਮੀ ਗਾਥਾਵਾਂ ਇਹਨਾਂ ਦੇ ਜੋ ਹੈ ਛੁਪੀਆਂ ਹੋਈਆਂ ਨੇ, ਉਸੇ ਨੂੰ ਮੈਂ ਖੋਲ੍ਹਣ ਦੀ ਕੋਸ਼ਿਸ਼ ਤੇ ਯਤਨ ਦੇ ਚਾਹਾਂ। ਥੋੜ੍ਹਾ ਜਿਹਾ ਮੈਂ ਦਾਅਵਾ ਕਰਾਂ ਇਸ ਨੂੰ, ਚਾਹੇ ਹੰਕਾਰ ਸਮਝਣਾ ਠੀਕ ਹੈ, ਜਿਸ ਅਵਸਥਾ ਨੂੰ ਮੈਂ ਬਿਆਨ ਕਰਾਂਗਾ ਇਹ ਅਵਸਥਾ ਮੇਰੀ ਨਹੀਂ ਹੈ, ਪਰ ਇਸ ਅਵਸਥਾ ਦੀ ਸਮਝ ਆ ਗਈ ਹੈ, ਬਸ ਇੰਨੀ ਗੱਲ ਮੈਂ ਕਬੂਲ ਕਰਦਾ, ਇਹ ਅਵਸਥਾ ਮੇਰੀ ਨਹੀਂ ਹੈ, ਕਿਉਂਕਿ ਉਸ ਅਵਸਥਾ 'ਚ ਪਹੁੰਚ ਕੇ ਮਨੁੱਖ ਰੱਬ ਦਾ ਰੂਪ ਹੋ ਜਾਂਦਾ, ਸੰਤ ਹੋ ਜਾਂਦਾ। ਤੇ ਮੈਂ ਸਤਿਗੁਰਾਂ ਦੀ ਹਜ਼ੂਰੀ 'ਚ ਪੂਰਨ ਸਚਾਈ ਬਿਆਨ ਕਰਦਿਆਂ ਨਾ ਕੋਈ ਮੈਂ ਸੰਤ, ਨਾ ਮੇਰੀ ਉਹ ਅਵਸਥਾ, ਔਰ ਇਸ ਨੂੰ ਮੇਰੀ ਫੋਕੀ ਨਿਰਮਾਣਤਾ ਵੀ ਨਾ ਸਮਝਣਾ, ਸਚਾਈ ਹੈ। ਹਾਂ, ਮੈਨੂੰ ਸਮਝ ਆ ਗਈ, ਪਤਾ ਚੱਲ ਗਿਆ। ਇਤਨੀ ਗੱਲ ਆਖਣ ਨੂੰ ਤੁਸੀਂ ਹੰਕਾਰ ਸਮਝ ਲਓ, ਤੁਹਾਡੀ ਬਸ ਮੈਨੂੰ ਸਮਝ ਆ ਗਈ ਹੈ, ਅਜੇ ਪੂਰਨਤਾ ਨਹੀਂ ਹੈ। ਕੀ ਹੋਇਆ ਅਠਤਾਲੀ ਸਾਲ ਤੋਂ ਕਥਾ ਕਰ ਰਹੇ ਹਾਂ, ਕੀ ਹੋਇਆ ਨਿਤਨੇਮ ਕਰ ਲੈਣਾ, ਕੀ ਹੋਇਆ ਤੇ ਤੂੰ ਅੰਮ੍ਰਿਤ ਛਕ ਲਿਆ, ਕੀ ਹੋਇਆ ਤੂੰ ਗੁਰੂ ਦਾ ਬਾਣਾ ਪਾ ਲਿਆ, ਅਜੇ ਗੁਰੂ ਦਾ ਸੁਭਾਅ ਨਹੀਂ ਹੈ, ਨਹੀਂ ਹੈ, ਨਹੀਂ ਹੈ। ਇਤਨੀ ਮੈਨੂੰ ਸਮਝ ਆ ਗਈ ਹੈ, ਇਹ ਵੀ ਸਮਝ ਆ ਗਈ ਹੈ। ਸਮਝ ਤੇ ਬਥੇਰਿਆਂ ਨੂੰ ਨਹੀਂ ਆਉਂਦੀ, ਬੜਾ ਦਾਅਵਾ ਕਰਦੇ ਨੇ ਅਸੀਂ ਜਾਣ ਲਿਆ, ਸਭ ਕੁਝ ਪਤਾ, ਬਸ ਇਸੇ ਕਰਕੇ ਵਿਖਾਦ ਹੈ, ਇਸੇ ਕਰਕੇ ਵਿਖਾਦ ਹੈ। ਇਹ ਵੀ ਮੈਂ ਅਰਜ਼ ਕਰਾਂ, ਬਹੁਤਾ ਵਿਖਾਦ ਸੰਸਾਰ ਦੇ ਵਿੱਚ ਇਸੇ ਨਾ ਸਮਝੀ। ਅੰਧੇਰਾ ਅਗਿਆਨ ਕਰਕੇ ਆਉਂਦਾ ਹੈ, ਅਗਿਆਨ ਅੰਧੇਰਾ ਦੋ ਕਾਰਨਾਂ ਕਰਕੇ ਆਉਂਦਾ ਹੈ।
ਇੱਕ ਤੇ ਬਾਹਰ ਅੰਧੇਰਾ ਹੈ, ਸੂਰਜ ਨਹੀਂ ਹੈ, ਕਿਉਂਕਿ ਸੂਰਜ ਇੱਕ ਸਮੇਂ ਸਾਰੀ ਪ੍ਰਿਥਵੀ ਤੇ ਚਾਨਣਾ ਨਹੀਂ ਕਰਦਾ, ਅੱਧੇ ਭਾਗ ਵਿੱਚ ਅੰਧੇਰਾ ਰਹਿੰਦਾ ਹੈ। ਦੂਜਾ ਇਹ ਵੀ ਕਰ ਅਰਜ਼ ਕਰਦੇ ਹਾਂ, ਅੰਧੇਰਾ ਜ਼ਿਆਦਾ ਹੁੰਦਾ ਹੈ, ਰੋਸ਼ਨੀ ਘੱਟ ਹੁੰਦੀ ਹੈ। ਸਾਗਰ ਤਿੰਨ ਹਿੱਸੇ ਹੈ ਨਾ, ਸੱਠ ਫੁੱਟ ਤੱਕ ਰੋਸ਼ਨੀ ਜਾਂਦੀ ਹੈ, ਸੋ ਸਾਗਰ ਜੋ ਹੈ ਸੂਰਜ ਦੀ ਥੱਲੇ ਤੇ ਅੰਧੇਰਾ ਹੀ ਹੈ। ਜ਼ਮੀਨ ਦੇ ਅੱਧੇ ਭਾਗ ਦੇ ਵਿੱਚ ਵੀ ਅੰਧੇਰਾ ਹੈ, ਅੰਧਕਾਰ ਰਹਿੰਦਾ ਹੈ। ਇੱਕ ਤੇ ਇਹ ਅੰਧੇਰਾ ਹੈ, ਸੂਰਜ ਨਹੀਂ ਹੈ, ਅੰਧਕਾਰ ਹੈ, ਮੱਸਿਆ ਦੀ ਰਾਤ ਹੈ, ਅੰਧੇਰਾ ਹੈ। ਦੂਸਰਾ ਅੰਧੇਰਾ, ਅੱਖਾਂ ਦੇ ਵਿੱਚ ਰੋਸ਼ਨੀ ਨਹੀਂ ਹੈ, ਅੰਧਾ ਹੈ, ਭਾਵੇਂ ਸੂਰਜ ਚੜ੍ਹਿਆ ਪਰ ਅੰਧਾ ਹੈ। ਦਾਸ ਦੇ ਨਾਲ ਗਾਲਬਨ ਦਸ ਸਾਲ ਤੱਕ ਇੱਕ ਐਸਾ ਸੱਜਣ ਰਿਹਾ, ਗਿਆਨੀ ਭਗਵਾਨ ਸਿੰਘ, ਬੜੇ ਚੋਟੀ ਦੇ ਸੰਗੀਤਕਾਰ ਸਨ, ਜਨਮ ਤੋਂ ਨੇਤਰਹੀਣ ਸਨ। ਅੱਜ ਕੱਲ੍ਹ ਇੱਕ ਬਹੁਤ ਪੈਂਤੀ ਚਾਲੀ ਸਾਲ ਤੋਂ ਕਵੀ ਚੱਲਦੇ ਨੇ, ਗਿਆਨੀ ਜੈ ਸਿੰਘ ਸ਼ੁਗਲ, ਨੇਤਰਹੀਣ ਨੇ। ਰਾਏਪੁਰ ਦੀ ਗੱਲ, ਬਾਰਾਂ ਵਜੇ ਸਮਾਪਤੀ ਹੋਈ ਤੇ ਮੈਂ ਆਪਣੇ ਕਮਰੇ ਦੀ ਤਰਫ ਜਾਣ ਲੱਗਾ। ਪਹਿਲੇ ਕਮਰਾ ਭਾਈ ਭਗਵਾਨ ਸਿੰਘ ਜੀ ਦਾ ਸੀ। ਬੈਠੇ ਸਨ, ਬੱਤੀ ਜਲ ਰਹੀ ਸੀ, ਜਨਮ ਤੋਂ ਨੇਤਰਹੀਣ ਸਨ। ਮੈਂ ਸੁੱਤੇ ਸਿੱਧ ਬੈਠ ਗਿਆ, ਪਤਾ ਨਹੀਂ ਕੀ ਮਜ਼ਾਕ ਮੈਨੂੰ ਸੁਝੀ। ਮੈਂ ਕਿਹਾ, ਗਿਆਨੀ ਜੀ, ਤੁਹਾਡੇ ਲਈ ਤੇ ਦਿਨ ਵੀ ਰਾਤ ਹੈ, ਰਾਤ ਵੀ ਰਾਤ ਹੈ। ਸੁੱਤੇ ਸਿੱਧ ਕਹਿ, ਬੱਤੀ ਜਲਦੀ ਹੋਈ ਸੀ। ਮੈਂ ਕਿਹਾ, ਤੁਹਾਡੇ ਲਈ ਤੇ ਦਿਨ ਵੀ ਰਾਤ ਹੈ, ਰਾਤ ਵੀ ਰਾਤ ਹੈ, ਦਿਨ ਵੀ ਅੰਧੇਰਾ ਹੈ, ਰਾਤ ਵੀ ਅੰਧੇਰਾ ਹੈ। ਕਹਿਣ ਲੱਗੇ, ਮਸਕੀਨ ਜੀ, ਤੁਹਾਡੀ ਜਾਣਕਾਰੀ 'ਚ ਮੈਂ ਵਾਅਦਾ ਕਰਾਂ, ਮੈਨੂੰ ਅੰਧੇਰੇ ਦਾ ਕੋਈ ਗਿਆਨ ਨਹੀਂ, ਕੋਈ ਗਿਆਨ ਨਹੀਂ। ਦੰਗ ਰਹਿ ਗਿਆ ਮੈਂ। ਮੈਂ ਕਿਹਾ, ਜਨਮ ਤੋਂ ਅੰਧਾ ਹੈ, ਕਹਿੰਦਾ ਮੈਨੂੰ ਅੰਧੇਰੇ ਦਾ ਕੋਈ ਗਿਆਨ ਨਹੀਂ। ਫਿਰ ਇਸ ਨੂੰ ਮੈਂ ਗਹਿਰਾਈ ਨਾਲ ਲਿਆ, ਕਿਉਂਕਿ ਉਹ ਅਰਥ ਬੋਧ ਦੇ ਵੀ ਗਿਆਨੀ ਸਨ, ਸਿਆਣੇ ਸਨ, ਸਿਰਫ ਕੀਰਤਨ ਨਹੀਂ ਕਰਦੇ ਸਨ, Gurbani ਦੀ ਕੁਝ ਵਿਚਾਰਧਾਰਾ ਵਿੱਚ ਵੀ ਡੁੱਬੇ ਹੋਏ ਸਨ। ਸ਼ਾਇਦ ਰਾਤ ਨੂੰ ਬੈਠੇ ਹੋਣ ਇਸੇ ਵਿਚਾਰ ਵਿੱਚ। ਮੈਨੂੰ ਕਹਿਣ ਲੱਗੇ, ਮਸਕੀਨ ਜੀ, ਮੈਨੂੰ ਅੰਧੇਰੇ ਦਾ ਕੋਈ ਗਿਆਨ ਨਹੀਂ। ਉਦੋਂ ਮੈਨੂੰ ਖਿਆਲ ਆਇਆ, ਅੰਧੇਰੇ ਨੂੰ ਵੇਖਣ ਵਾਸਤੇ ਵੀ ਤੇ ਅੱਖਾਂ 'ਚ ਰੋਸ਼ਨੀ ਚਾਹੀਦੀ ਹੈ, ਨਹੀਂ ਤੇ ਕਿਵੇਂ ਦਿਖਾਈ ਦੇਗਾ ਅੰਧੇਰਾ? ਆਪ ਇਤਨੇ ਸਿਆਣੇ ਬੈਠੇ। ਅੰਧਕਾਰ ਨੂੰ ਦੇਖਣ ਵਾਸਤੇ ਵੀ ਤੇ ਅੱਖਾਂ 'ਚ ਰੋਸ਼ਨੀ ਚਾਹੀਦੀ ਹੈ। ਉਦੋਂ ਖਿਆਲ ਆਇਆ, ਅੰਧੇ ਨੂੰ ਅੰਧੇਰਾ ਨਹੀਂ ਦਿਖਾਈ ਦਿੰਦਾ। ਦੂਸਰਾ ਨੁਕਤਾ, ਜਿਹਨੂੰ ਅੰਧੇਰਾ ਦਿਖਾਈ ਦਿੰਦਾ ਹੈ ਉਹਨੂੰ ਰੋਸ਼ਨੀ ਵੀ ਦਿਖਾਈ ਦੇ ਸਕਦੀ ਹੈ, ਕਿਉਂਕਿ ਅੱਖਾਂ ਦੇ ਵਿੱਚ ਰੋਸ਼ਨੀ ਹੈ।
ਮੂਰਖ ਨੂੰ ਮੂਰਖਤਾ ਨਹੀਂ ਦਿਖਾਈ ਦਿੰਦੀ, ਮੂੜ ਨੂੰ ਮੂੜਪਣਾ ਨਹੀਂ ਦਿਖਾਈ ਦਿੰਦਾ। ਅਗਰ ਮੂਰਖ ਨੂੰ ਆਪਣੀ ਮੂੜਤਾ ਦਿਖਾਈ ਦੇਣ ਲੱਗ ਪਏ, ਸ਼ੇਖ ਸਾਦੀ ਸਾਹਿਬ ਕਹਿੰਦੇ ਨੇ ਮੂਰਖਤਾ ਖਤਮ ਹੋ ਗਈ, ਗਿਆਨੀ ਹੋ ਗਏ, ਗਿਆਨੀ ਹੋ ਗਏ। ਪਾਪੀ ਨੂੰ ਪਾਪ ਨਹੀਂ ਦਿਖਾਈ ਦਿੰਦਾ, ਕਰੀ ਜਾ ਰਿਹਾ, ਕਰੀ ਜਾ ਰਿਹਾ, ਨਹੀਂ ਦਿਖਾਈ ਦਿੰਦਾ। ਮੂਰਖ ਨੂੰ ਮੂਰਖਤਾ ਨਹੀਂ ਦਿਖਾਈ ਦਿੰਦੀ, ਕਿਉਂਕਿ ਦੇਖਣ ਵਾਸਤੇ ਵੀ ਤੇ ਗਿਆਨ ਚਾਹੀਦਾ, ਸਮਝ ਚਾਹੀਦੀ ਹੈ। ਜਿਸ ਦਿਨ ਕਿਸੇ ਨੂੰ ਅੰਧੇਰਾ ਦਿਖਾਈ ਦੇਵੇ, ਉਸ ਅੰਧੇ ਨੂੰ ਅੰਧਾ ਕਹਿਣ ਦੀ ਲੋੜ ਨਹੀਂ, ਦਿਖਾਈ ਦਿੰਦਾ। ਅੰਧੇਰਾ ਦਿਖਾਈ ਦੇਣ ਲੱਗ ਪਿਆ, ਇਹਨੂੰ ਰੋਸ਼ਨੀ ਵੀ ਦਿਖਾਈ ਦੇਗੀ। ਜਿਹਨੂੰ ਆਪਣੀ ਮੂਰਖਤਾ ਦਿਖਾਈ ਦੇਣ ਲੱਗ ਪਈ ਹੈ, ਗਲਤੀਆਂ ਦਿਖਾਈ ਦੇਣ ਲੱਗ ਪਈਆਂ ਨੇ, ਯਕੀਨ ਜਾਣੋ ਇਹਨੂੰ ਸੁਧਾਰ ਵੀ ਦਿਖਾਈ ਦੇਗਾ। ਸਾਰੀ ਜ਼ਿੰਦਗੀ ਮਨੁੱਖ ਗਲਤੀਆਂ ਕਰਦਾ, ਗਲਤੀਆਂ ਦਿਖਾਈ ਨਹੀਂ ਦਿੰਦੀਆਂ। ਭੁਲਾਵੜੇ ਭੁੱਲੀ ਭੁੱਲ ਭੁੱਲ ਪਛੋਤਾਣੀ, ਭੁੱਲ ਤੇ ਭੁੱਲ ਕਰੀ ਜਾ ਰਿਹਾ, ਭੁੱਲ ਤੇ ਭੁੱਲ ਕਰੀ ਜਾ ਰਿਹਾ, ਭੁੱਲ ਦਿਖਾਈ ਨਹੀਂ ਦਿੰਦੀ। ਅੰਧੇ ਨੂੰ ਅੰਧੇਰਾ ਨਹੀਂ ਦਿਖਾਈ ਦਿੰਦਾ। ਦੂਸਰਾ ਹੋਰ ਅਰਜ਼ ਕਰਦੇ ਹਾਂ, ਜਿਨ੍ਹਾਂ ਦੀਆਂ ਅੱਖਾਂ ਅੰਧੀਆਂ ਨੇ, ਐਸੇ ਅੰਧਿਆਂ ਦੀ ਤਾਦਾਦ ਬਹੁਤ ਥੋੜ੍ਹੀ ਹੈ, ਬਹੁਤ ਥੋੜ੍ਹੀ ਹੈ, ਪ੍ਰਿਥਵੀ ਤੇ ਜ਼ਿਆਦਾ ਨਹੀਂ। ਪਰ ਜਿਹੜੇ ਮਨ ਦੇ ਅੰਧੇ ਨੇ, ਇਹਨਾਂ ਅੰਧਿਆਂ ਨਾਲ ਤੇ ਸਾਰਾ ਸੰਸਾਰ ਭਰਿਆ ਪਿਆ। ਅੰਧੀ ਕਮੀ ਅੰਧ ਮਨ, ਮਨ ਅੰਧੇ ਤਨ ਅੰਧ, ਚਿੱਕੜ ਲਾਈਏ ਕਿਆ ਥੀਏ ਜਾਂ ਟੁੱਟੇ ਪੱਥਰ ਬੰਦ। ਸਤਿਗੁਰ ਦੀ ਬਾਣੀ ਸਭ ਕੁਝ ਅੰਧੇਰੇ 'ਚ ਹੀ ਹੋ ਰਿਹਾ, ਅੰਧੇਰੇ 'ਚ ਹੋਇਆ ਜਾ ਅਗਿਆਨ। ਇਸ ਵਾਸਤੇ ਸਾਰੇ ਦੁੱਖ ਤੇ ਪਾਪ ਦਾ ਬੀਜ ਅਗਿਆਨ ਹੈ, ਦੁੱਖ ਦਾ ਬੀਜ ਪਾਪ ਨਹੀਂ ਹੈ। ਪਾਪ ਇੱਕ ਬੂਟਾ ਹੈ, ਪਾਪ ਦੇ ਬੂਟੇ ਨੂੰ ਦੁੱਖ ਦਾ ਫਲ ਲੱਗਦਾ ਹੈ, ਲੇਕਿਨ ਪਾਪ ਦਾ ਬੂਟਾ ਅਗਿਆਨ ਤੋਂ ਪੈਦਾ ਹੁੰਦਾ ਹੈ। ਇਸ ਨੂੰ ਹੋਰ ਆਲਮਾਨਾ ਢੰਗ ਨਾਲ ਭਾਈ ਸਾਹਿਬ ਭਾਈ ਨੰਦ ਲਾਲ ਨੇ ਖੋਲ੍ਹਿਆ, ਤੁਹਾਡੇ ਸਾਹਮਣੇ ਰੱਖਾਂ। ਸ਼ੇਖ ਸਾਦੀ ਦੇ ਜਵਾਬ ਦੇ ਵਿੱਚ ਸਵਾਲੋ ਜਵਾਬ। ਸ਼ੇਖ ਸਾਦੀ ਕਹਿੰਦੇ ਨੇ, ਦੀਦਾਰ ਮੈਂ ਨੁਮਾਈ ਉਹ ਪਰਹੇਜ਼ ਮੈਂ ਕੁਨੇ, ਬਾਜ਼ਾਰ ਖੁਐਸ਼ ਆਤਿਸ਼ ਮਾਂ ਤੇਜ਼ ਮੈਂ ਕੁਨੇ। ਹੇ ਖੁਦਾ, ਦਰਸ਼ਨ ਦੇਣਾ, ਦੀਦਾਰ ਦੇਣਾ, ਫਿਰ ਪਰਦਾ ਕਰ ਲੈਣਾ, ਬੁਰਕਾ ਕਰ ਲੈਣਾ, ਇੰਜ ਨਾ ਕਰ। ਗਾਲਿਬ ਕਹਿੰਦਾ, ਸ਼ੇਰ ਬੜਾ ਕੀਮਤੀ ਹੈ, ਬੇਪਰਦ ਇਤਨਾ ਕਿ ਹਰ ਜ਼ਰਰੇ ਮੇਂ ਹੈ ਉਸਕਾ ਜ਼ਹੂਰ, ਬੇਪਰਦ ਇਤਨਾ ਕਿ ਹਰ ਜ਼ਰਰੇ ਮੇਂ ਹੈ ਉਸਕਾ ਜ਼ਹੂਰ, ਬਾਪਰਦ ਇਤਨਾ ਕਿ ਨਜ਼ਰ ਤੱਕ ਆਤਾ ਨਹੀਂ। ਬੇਪਰਦ ਤੇ ਇਤਨਾ ਹੈ ਕਿ ਜ਼ਰਰੇ ਜ਼ਰਰੇ ਚ ਉਹੀ ਹੈ, ਪਰ ਪਰਦਾ ਇਤਨਾ ਵੱਡਾ ਕੱਖ ਵੀ ਨਹੀਂ ਪਤਾ ਚੱਲਦਾ, ਦਿਖਾਈ ਤੇ ਦਿੰਦਾ ਹੀ ਨਹੀਂ।
ਬੇਪਰਦ ਇਤਨਾ ਕਿ ਹਰ ਜ਼ਰਰੇ ਮੇਂ ਹੈ ਉਸਕਾ ਜ਼ਹੂਰ, ਬਾਪਰਦ ਇਤਨਾ ਕਿ ਨਜ਼ਰ ਤੱਕ ਆਤਾ ਨਹੀਂ। ਸ਼ੇਖ ਸਾਦੀ ਕਹਿੰਦੇ ਨੇ, ਹੇ ਪ੍ਰਭੂ, ਦੀਦਾਰ ਦੇਣਾ ਫਿਰ ਪਰਦਾ ਕਰ ਲੈਣਾ, ਇੰਜ ਨਾ ਕਰ। ਜਦ ਤੂੰ ਦੀਦਾਰ ਦੇ ਕੇ ਛੁਪ ਜਾਂਦਾ, ਮਹਿੰਗਾ ਹੋ ਜਾਂਦਾ, ਬੜਾ ਮਹਿੰਗਾ ਹੋ ਜਾਂਦਾ। ਸਾਡੇ ਲਈ ਮੁੱਲ ਚੁਕਾਉਣਾ ਔਖਾ ਹੋ ਜਾਂਦਾ, ਸਾਡਾ ਹਿਰਦਾ ਤੜਪ ਉੱਠਦਾ, ਰੋ ਉੱਠਦਾ। ਮੈਂ ਕੱਲ੍ਹ ਅਰਜ਼ ਕਰ ਰਿਹਾ ਸੀ, ਕਿਧਰੇ ਪ੍ਰਭੂ ਦੇ ਰੋਣੇ ਕਿਸੇ ਦੇ ਅੰਦਰ ਜਾਗ ਪੈਣ, ਬੜਾ ਖੁਸ਼ਕਿਸਮਤ ਇਨਸਾਨ ਹੈ, ਬੜਾ ਭਾਗਾਂ ਵਾਲਾ ਸਮਝਣਾ। ਇਸ ਵਾਸਤੇ ਕਿ ਤਨਹਾਈ ਦੇ ਵਿੱਚ ਜਪ ਕਰਿਆ ਕਰੋ। ਕੋਈ ਬੈਰਾਗੀ ਅਵਸਥਾ ਬਣੇ, ਦੂਜੇ ਦਾ ਹੋਣਾ ਰੋਕਦੀ ਹੈ, ਵਿਘਨ ਪਾਉਂਦੀ ਹੈ। ਭੋਜਨ ਭਜਨ ਖਜ਼ਾਨਾ ਨਾਰੀ ਚਾਰੋਂ ਪੜਦੇ ਕੇ ਹਿਤਕਾਰੀ, ਇਵੇਂ ਨਹੀਂ ਆਖਿਆ ਗਿਆ। ਭਜਨ ਪੜਦੇ ਸਮੂਹਕ ਬੰਦਗੀ ਹੈ ਕਥਾ ਕੀਰਤਨ, ਵਾਹਿਗੁਰੂ ਮੰਤਰ ਦਾ ਜਪ ਪੜਦੇ। ਅਕਸਰ ਮੈਂ ਅਰਜ਼ ਕਰਦਾ ਹੁੰਦਾ, ਜਿਵੇਂ ਹਰ ਘਰ ਦੇ ਵਿੱਚ ਰਸੋਈ ਹੈ, ਕਿਚਨ, ਜਿੱਥੇ ਭੋਜਨ ਬਣਦਾ ਸਰੀਰ ਲਈ, ਹਰ ਘਰ ਦੇ ਵਿੱਚ ਕਮ ਸੇ ਕਮ ਚਾਰ ਫੁੱਟ ਤੇ ਜਗ੍ਹਾ ਐਸੀ ਹੋਣੀ ਚਾਹੀਦੀ ਹੈ ਜਿੱਥੇ ਬੈਠ ਕੇ ਆਤਮਾ ਦੀ ਖੁਰਾਕ ਭਜਨ ਕੀਤਾ ਜਾ ਸਕੇ, ਵਾਹਿਗੁਰੂ ਵਾਹਿਗੁਰੂ ਜਪਿਆ ਜਾ ਸਕਦਾ। ਜਿੱਥੇ ਕਿਚਨ ਨੂੰ ਸਾਫ਼ ਸੁਥਰਾ ਰੱਖਿਆ ਜਾਂਦਾ ਹੈ, ਅਗਰ ਚਾਰ ਫੁੱਟ ਜਗ੍ਹਾ ਰੱਖੀਏ ਤੇ ਰੋਜ਼-ਰੋਜ਼ ਨਾਮ ਜਪੋਗੇ, ਯਕੀਨ ਜਾਣੋ ਉਹ ਜਗ੍ਹਾ ਇਤਨੀ ਪਾਕ ਪਾਕ ਹੋ ਜਾਏਗੀ, ਪਵਿੱਤਰ ਹੋ ਜਾਏਗੀ, ਦੁਸ਼ਟ ਤੋਂ ਦੁਸ਼ਟ ਵੀ ਉੱਥੇ ਬੈਠੇਗਾ, ਉਹਦੀ ਜ਼ਬਾਨ ਤੋਂ ਵਾਹਿਗੁਰੂ ਨਿਕਲ ਜਾਏਗਾ, ਨਿਕਲ ਜਾਏਗਾ। ਹਰ ਘਰ ਦੇ ਵਿੱਚ ਇਹ ਵੀ ਚਾਹੀਦੀ। ਤਨ ਲਈ ਤੇ ਰਸੋਈ ਬਣਾ ਲਈਏ, ਮਨ ਲਈ ਕੋਈ ਨਹੀਂ। ਦੀਦਾਰ ਮੈਂ ਨੁਮਾਈ ਪਰਹੇਜ਼ ਮੈਂ ਕੁਨੀ। ਹੇ ਖੁਦਾ, ਦਰਸ਼ਨ ਦੇਣਾ ਫਿਰ ਬੁਰਕਾ ਕਰ ਲੈਣਾ, ਇੰਜ ਨਾ ਕਰ। ਜਦ ਤੂੰ ਬੁਰਕਾ ਕਰ ਲੈਣਾ, ਪਰਦਾ ਕਰ ਲੈਣਾ, ਛੁਪ ਜਾਂਦਾ, ਮਹਿੰਗਾ ਬੜਾ ਹੋ ਜਾਂਦਾ। ਅਰਥ ਸ਼ਾਸਤਰੀ ਇਸ ਚੀਜ਼ ਨੂੰ ਜਾਣਦੇ ਹਨ। ਮਾਰਕੀਟ ਦੇ ਵਿੱਚ ਵਸਤੂਆਂ ਬਹੁਤ ਪਈਆਂ ਨੇ, ਪਰ ਗ੍ਰਾਹਕੀ ਹੈ ਨਹੀਂ, ਵਸਤੂ ਸਸਤੀ ਹੋ ਜਾਂਦੀ ਹੈ ਕਿਉਂਕਿ ਬਹੁਤ ਹੈ, ਗ੍ਰਾਹਕੀ ਹੈ ਨਹੀਂ। ਵਸਤੂਆਂ ਤੇ ਥੋੜ੍ਹੀ ਹੈ ਤੇ ਗ੍ਰਾਹਕ ਬਹੁਤ ਜ਼ਿਆਦਾ ਨੇ, ਚੀਜ਼ ਮਹਿੰਗੀ ਹੋ ਜਾਂਦੀ, ਚੀਜ਼ ਮਹਿੰਗੀ ਹੋ ਜਾਂਦੀ। ਅਰਥ ਸ਼ਾਸਤਰ ਦਾ ਇਹ ਨਿਯਮ ਹੈ। ਇਸੇ ਨਿਯਮ ਨੂੰ ਸ਼ੇਖ ਸਾਦੀ ਅੱਗੇ ਰੱਖ ਰਿਹਾ ਹੈ, ਖੁਦਾ ਤੂੰ ਮਹਿੰਗਾ ਬੜਾ ਹੋ ਜਾਂਦਾ, ਤੇਰੇ ਲਈ ਮੁੱਲ ਚੁਕਾਉਣਾ ਔਖਾ ਹੋ ਜਾਂਦਾ। ਐਨਾ ਜਪ, ਐਨਾ ਤਪ, ਐਨਾ ਅੰਮ੍ਰਿਤ ਵੇਲੇ ਦਾ ਉੱਠਣਾ, ਇਤਨੇ ਵਜ਼ੂ ਸਾਜਨੇ, ਇਤਨੀਆਂ ਨਮਾਜ਼ਾਂ ਪੜ੍ਹਨੀਆਂ, ਇੰਨੇ ਰੋਜ਼ੇ ਰੱਖਣੇ, ਖੁਦਾ ਥੱਕ ਜਾਂਦੇ ਹਾਂ ਅਸੀਂ, ਥੱਕ ਜਾਂਦੇ ਹਾਂ। ਕਰ ਕਰ ਥਾਕੀ ਅਨਕ ਬਹੁ ਭਾਤੀ, ਮਹਾਰਾਜ ਦੀ ਬਾਣੀ, ਥੱਕ ਜਾਂਦੇ ਹਾਂ। ਤੂੰ ਪਰਦਾ ਨਾ ਕਰ, ਤੂੰ ਪਰਦਾ ਕਰਦਾ ਮਹਿੰਗਾ ਹੋ ਜਾਂਦਾ ਹੈ, ਮਹਿੰਗਾ ਹੋ ਜਾਂਦਾ ਹੈ, ਸਾਡੇ ਲਈ ਮੁੱਲ ਚੁਕਾਉਣਾ ਔਖਾ ਹੋ ਜਾਂਦਾ ਹੈ। ਦੀਦਾਰ ਮੈਂ ਨੁਮਾਈ ਪਰਹੇਜ਼ ਮੈਂ ਕੁਨੀ, ਬਾਜ਼ਾਰ ਖੈਸ਼ ਆਤਿਸ਼ ਮਾ ਤੇਜ਼ ਮੈਂ ਕੁਨੀ। ਇਹਨੂੰ ਖੋਲਿਆ ਭਾਈ ਸਾਹਿਬ ਭਾਈ ਨੰਦ ਲਾਲ ਨੇ।
ਜਵਾਬ ਦੇ ਰੂਪ ਵਿੱਚ ਸ਼ੇਖ ਸਾਦੀ ਨੂੰ ਕਹਿੰਦੇ ਨੇ, ਤੌਕੇ ਹਮ ਹਜਾਬੇ ਖੁਦੀ, ਭਾਈ ਸਾਹਿਬ ਭਾਈ ਨੰਦ ਲਾਲ, ਤੌਕੇ ਹਮ ਹਜਾਬੇ ਖੁਦੀ ਯਾਰ ਖੁਸ਼ ਲਕਾ ਚੇ ਕੁਨਦ। ਜਦ ਤੈਨੂੰ ਯਾਰ ਨਾ ਦਿਖਾਈ ਦੇਵੇ, ਖੁਦਾ ਨਾ ਦਿਖਾਈ ਦੇਵੇ, ਖੁਦਾ ਪਰਦੇ ਤੇ ਨਹੀਂ, ਤੇਰੀ ਅੱਖਾਂ ਤੇ ਕੋਈ ਹੰਕਾਰ ਦਾ ਪਰਦਾ ਪੈ ਗਿਆ ਹੋਵੇਗਾ, ਤੇਰੀ ਅੱਖਾਂ ਤੇ ਕੋਈ ਲੋਭ ਦਾ ਪਰਦਾ ਪੈ ਗਿਆ ਹੋਵੇਗਾ। ਤੂੰ ਆਪਣੇ ਪਰਦੇ ਨੂੰ ਇੱਕ ਪਾਸੇ ਕਰ, ਖੁਦਾ ਤੇ ਹਾਜ਼ਰ ਨਾਜ਼ਰ ਹੈ। ਭਾਈ ਸਾਹਿਬ ਭਾਈ ਨੰਦ ਲਾਲ ਕਹਿੰਦੇ ਨੇ, ਬ੍ਰਾਹਮਣ ਮੁਸ਼ਤਾਕ ਬੁੱਤ ਜ਼ਾਹਿਦ ਫਿਦਾਏ ਖਾਨਕਾਹ। ਜ਼ਾਹਿਦ ਖੁਦਾ ਨੂੰ ਲੱਭਣ ਜਾਂਦਾ ਹੈ ਮਸਜਿਦ ਵਿੱਚ, ਬ੍ਰਾਹਮਣ ਭਗਵਾਨ ਨੂੰ ਲੱਭਣ ਜਾਂਦਾ ਹੈ ਮਸਜਿਦ ਮੰਦਰ ਦੇ ਵਿੱਚ। ਬ੍ਰਾਹਮਣ ਮੁਸ਼ਤਾਕ ਬੁੱਤ ਜ਼ਾਹਿਦ ਫਿਦਾਏ ਖਾਨਕਾਹ, ਹਰ ਕੁਜਾ ਜਾਮੇ ਮੁਹੱਬਤ ਦੀ ਦਾਇਮ ਸਰਸ਼ਾਰ ਅਸਤ। ਭਾਈ ਸਾਹਿਬ ਕਹਿੰਦੇ ਨੇ, ਮੈਂ ਤੇ ਜਿੱਧਰ ਜਾਂਦਾ ਪਰਮਾਤਮਾ ਤੋਂ ਬਿਨਾਂ ਹੋਰ ਹੈ ਹੀ ਨਹੀਂ ਕੁਛ। ਜੋ ਦੀਸੈ ਸੋ ਤੇਰਾ ਰੂਪ। ਦੋ ਨੁਕਤੇ ਕਹਿ ਕੇ ਮੈਂ ਬਾਕੀ ਵਿਚਾਰਾਂ ਨੂੰ ਕੱਲ੍ਹ ਤੁਹਾਡੇ ਸਾਹਮਣੇ ਰੱਖਾਂਗਾ। ਮਸਜਿਦ ਵਿੱਚ ਗਿਆ ਉਸ ਮਨੁੱਖ ਦਾ ਸਫਲ, ਕਿਸ ਦਾ? ਜਿਹਦੀ ਜ਼ਿੰਦਗੀ ਖਾਨਾ ਖੁਦਾ ਬਣ ਗਈ, ਮਸਜਿਦ ਬਣ ਗਈ। ਨਹੀਂ ਤੇ ਕੀ ਮਸਜਿਦ ਗਿਆ, ਖਾਕ ਮਸਜਿਦ ਗਿਆ। ਨਾਮਦੇਵ ਕਹਿੰਦੇ, ਦੇਹੀ ਮਸਜਿਦ ਮਨ ਮੌਲਾਣਾ ਸਹਿਜ ਨਮਾਜ਼ ਗੁਜ਼ਾਰੇ। ਇੱਟਾਂ ਦੀ ਮਸਜਿਦ ਵਿੱਚ ਤੂੰ ਜਾ, ਅਸੀਂ ਜੀਵਨ ਨੂੰ ਹੀ ਮਸਜਿਦ ਬਣਾ ਲਿਆ, ਸਾਡਾ ਮਨ ਮੌਲਵੀ ਬਣ ਗਿਆ। ਤੂੰ ਪੰਜ ਵਕਤ ਨਮਾਜ਼ ਪੜ੍ਹਦਾ ਹੋਵੇਂਗਾ ਮੌਲਵੀ, ਅਸੀਂ ਹਰ ਵਕਤ ਪੜ੍ਹਦੇ ਹਾਂ। ਤੂੰ ਪੰਜ ਟਾਈਮ ਮਸਜਿਦ ਤੇ ਜਾਂਦਾ ਹੋਵੇਂਗਾ, ਅਸੀਂ ਮਸਜਿਦ ਚੋਂ ਨਿਕਲਦੇ ਹੀ ਨਹੀਂ, ਬੈਠੇ ਹਾਂ ਮਸਜਿਦ, ਜੀਵਨ ਹੀ ਮਸਜਿਦ ਬਣ ਗਿਆ। ਮੰਦਰ ਦੇ ਵਿੱਚ ਗਿਆ ਹੋਇਆ ਉਸ ਦਾ ਹੀ ਸਫਲ ਜਿਹਦੀ ਕਾਇਆ ਹਰੀ ਮੰਦਰ ਬਣ ਜਾਏ। ਪੀਪਾ ਜੀ ਕਹਿ ਰਹੇ ਨੇ, ਕਾਇਓ ਦੇਵਾ ਕਾਇਓ ਦੇਵਲ ਕਾਇਓ ਜੰਗਮ ਜਾਤੀ, ਕਾਇਓ ਧੂਪ ਦੀਪ ਨਹੀਂ ਬੇਦਾ ਕਾਇਓ ਪੂਜਾ ਪਾਤੀ। ਮੇਰੀ ਕਾਇਆ ਦੇਵਲ ਬਣ ਗਈ ਹੈ, ਹਰੀ ਮੰਦਰ ਬਣ ਗਈ ਹੈ। ਮੰਦਰ ਦੇ ਵਿੱਚ ਗਿਆ ਹੋਇਆ ਉਸ ਦਾ ਸਫਲ ਜਿਹਦੀ ਕਾਇਆ ਹਰੀ ਮੰਦਰ ਬਣ ਜਾਏ ਤੇ ਹਰੀ ਪ੍ਰਗਟ ਵੀ ਕਾਇਆ ਚ ਹੋਵੇਗਾ। ਨਾ ਉਹਨੇ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸ ਕਾ ਵਿਸਰਾਮ। ਮਸਜਿਦ ਵਿੱਚ ਗਿਆ ਹੋਇਆ ਉਸ ਦਾ ਸਫਲ ਜਿਹਦੀ ਕਾਇਆ ਮਸਜਿਦ ਬਣ ਗਈ, ਤੇ ਗੁਰਦੁਆਰੇ ਗਿਆ ਹੋਇਆ ਉਸੇ ਦਾ ਹੀ ਸਫਲ ਜੋ ਸਵੈਮ ਗੁਰੂ ਦਾ ਰੂਪ ਬਣ ਜਾਏ ਤੇ ਉਹਨੂੰ ਵੇਖ ਕੇ ਗੁਰੂ ਚੇਤੇ ਆਵੇ। ਨਹੀਂ ਤੇ ਕੀ ਗੁਰਦੁਆਰੇ ਗਿਆ? ਖਾਲਸਾ ਮੇਰੋ ਰੂਪ ਹੈ ਖਾਸ, ਗੁਰੂ ਨੂੰ ਕਹਿਣਾ ਪਏ ਕਿ ਹੁਣ ਤੂੰ ਮੇਰਾ ਹੀ ਰੂਪ ਹੋ ਗਿਆ। ਮੈਂ ਫਿਰ ਦੁਹਰਾਵਾਂ, ਮਸਜਿਦ ਵਿੱਚ ਗਿਆ ਹੋਇਆ ਉਸੇ ਦਾ ਸਫਲ ਜਿਹਦੀ ਜ਼ਿੰਦਗੀ ਖਾਨਾ ਖੁਦਾ ਬਣ ਗਈ, ਮਸਜਿਦ ਬਣ ਗਈ। ਮੰਦਰ ਵਿੱਚ ਗਿਆ ਹੋਇਆ ਉਸ ਦਾ ਹੀ ਸਫਲ ਜਿਹਦੀ ਕਾਇਆ ਹਰੀ ਮੰਦਰ ਬਣ ਗਈ। ਔਰ ਗੁਰਦੁਆਰੇ ਗਿਆ ਹੋਇਆ ਉਸ ਸਿੱਖ ਦਾ ਹੀ ਉਸ ਦਿਨ ਸਫਲ ਜੋ ਸਵੈਮ ਗੁਰੂ ਦਾ ਰੂਪ ਹੋ ਗਿਆ ਤੇ ਗੁਰੂ ਨੂੰ ਮਾਣ ਨਾਲ ਕਹਿਣਾ ਪਏ ਤੂੰ ਮੇਰਾ ਹੀ ਰੂਪ ਹੈ, ਮੇਰਾ ਹੀ ਰੂਪ, ਮੇਰਾ ਸੁਭਾਅ ਤੇਰੇ ਕੋਲ ਹੈ, ਮੇਰੀ ਸੋਚਣੀ ਤੇਰੇ ਕੋਲ ਹੈ, ਮੇਰੇ ਗੁਣ ਤੇਰੇ ਕੋਲ ਨੇ, ਮੇਰਾ ਰੂਪ ਤੇਰੇ ਕੋਲ ਹੈ। ਖਾਲਸਾ ਮੇਰੋ ਰੂਪ ਹੈ ਖਾਸ। ਇਹ ਰੂਪ ਕਿਵੇਂ ਬਣ ਸਕੇ?
ਜੀਵਨ ਹਰੀ ਮੰਦਰ ਕਿਵੇਂ ਬਣ ਸਕੇ ਤੇ ਹਰੀ ਨੂੰ ਕਿਵੇਂ ਪ੍ਰਗਟ ਕਰ ਸਕੀਏ। ਮੈਂ ਦੋ ਲਫ਼ਜ਼ ਕਹਾਂ, ਪ੍ਰਭੂ ਨੇੜੇ ਤੋਂ ਨੇੜੇ ਹੈ, ਨੇੜੇ ਹੋਣਾ ਉਸ ਦਾ ਦੂਰ ਹੋਣਾ। ਇਸੇ ਕਰਕੇ ਦੂਰ ਹੈ, ਬਹੁਤ ਨੇੜੇ, ਕਿਉਂਕਿ ਬਹੁਤ ਨੇੜੇ ਅੱਖਾਂ ਦੇਖ ਨਹੀਂ ਸਕਦੀਆਂ। ਜੀਵਨ ਦੇ ਅੰਦਰ ਹੈ, ਰੋਮ ਰੋਮ ਦੇ ਵਿੱਚ ਹੈ, ਤਾਂ ਫਿਰ ਕਿਵੇਂ ਦੇਖੀਏ, ਕਿਵੇਂ ਪ੍ਰਾਪਤ ਕਰੀਏ? ਇਹ ਖੁਲਾਸਾ ਕੱਲ੍ਹ ਦੀ ਅਖੀਰਲੀ ਕਥਾ 'ਚ ਦਾਸ ਸਾਹਿਬ ਦੇ ਸਾਹਮਣੇ ਕਰੇਗਾ। ਵੈਸੇ ਅੱਜ ਸਾਢੇ ਤਿੰਨ ਵਜੇ ਦੀ ਫਲਾਈਟ ਸੀ, ਜ਼ੋਰ ਦਿੱਤਾ ਗਿਆ ਬਈ ਕਿਸੇ ਤਰੀਕੇ ਨਾਲ ਇੱਕ ਦਿਨ ਅੱਗੇ ਕਰੋ। ਮੈਂ ਗਵਾਲੀਅਰ ਇਤਲਾਹ ਕੀਤੀ ਹੋਈ ਸੀ, ਮੈਂ ਕਿਹਾ ਅਠਾਈ ਨੂੰ ਮੈਂ ਪਹੁੰਚ ਜਾਵਾਂਗਾ। ਸਰਦਾਰ ਤਰਸੇਮ ਉਹਨਾਂ ਨੂੰ ਕਿਹਾ, ਮੈਂ ਕਿਹਾ ਗੱਲ ਇਸ ਤਰ੍ਹਾਂ ਬੈਂਸ ਸਾਹਿਬ, ਵਾਅਦਾ ਮੈਂ ਕੀਤਾ ਸੀ ਦੋ ਹਾਜ਼ਰੀਆਂ ਦਾ, ਤੁਸੀਂ ਇਹ ਟਿਕਟ ਐਕਸਟੈਂਡ ਕਰਾ ਦਿਓ ਚੌਵੀ ਘੰਟੇ। ਕਹਿਣ ਲੱਗੇ ਦੂਜਾ ਮੁਲਕ ਹੈ, ਤੁਸੀਂ ਸਨ ਫਰਾਂਸਿਸਕੋ ਤੋਂ ਬੈਠਣਾ ਤੇ ਮੁਸਾਫਰ ਅਜੇ ਲੰਡਨ ਬੈਠਣ ਵਾਇਆ, ਲੰਡਨ ਹੋ ਕੇ ਤੁਸੀਂ ਜਾਣਾ, ਸੀਟਾਂ ਮਿਲਦੀਆਂ ਨਹੀਂ ਪਈਆਂ। ਖੈਰ ਉਹਨਾਂ ਨੇ ਭੱਜ ਦੌੜ ਕੇ ਕਰਾ ਲਈ। ਇਸ ਤਰ੍ਹਾਂ ਦਾ ਇੱਕ ਦਿਨ ਐਕਸਟੈਂਡ ਹੋ ਗਿਆ, ਅੱਗੇ ਹੋ ਗਿਆ। ਅੱਜ ਰਾਤ ਨੂੰ ਵੀ ਦਾਸ ਜਿਹੜਾ ਪ੍ਰੋਗਰਾਮ ਹੈ ਪ੍ਰਬੰਧਕ ਸੱਜਣ ਤੁਹਾਡੇ ਸਾਹਮਣੇ ਰੱਖ ਦਿੰਦੇ ਨੇ, ਤੇ ਕੱਲ੍ਹ ਸਵੇਰੇ ਦੀ ਹਾਜ਼ਰੀ ਭਰ ਕੇ ਦਾਸ ਸਾਢੇ ਤਿੰਨ ਵਜੇ ਦੀ ਫਲਾਈਟ ਤੇ ਚਲਾ ਜਾਏਗਾ। ਇਤਨੀ ਸੇਵਾ ਪ੍ਰਵਾਨ ਕਰਨੀ। ਅਖੀਰ ਦੇ ਵਿੱਚ ਫਿਰ ਐਸੀ ਕੋਈ ਵਿਚਾਰਧਾਰਾ ਬੋਲ ਜੋ ਗੁਰਮਤਿ ਦੀ ਕਸਟ ਕਸੌਟੀ ਤੇ ਪੂਰੇ ਨਾ ਉਤਰਦੇ ਹੋਣ, ਉਸ ਲਈ ਖਿਮਾ ਕਰ ਦੇਣੀ। ਸਾਰਿਆਂ ਦਾ ਹਾਰਦਿਕ ਤੌਰ ਤੇ ਧੰਨਵਾਦ। ਭੁੱਲ ਚੁੱਕ ਦੀ ਖਿਮਾ। ਦੂਸਰਾ।